ਆਮੇਨ, ਹਾਲੇਲੂਇਆ। ਮੈਂ ਦੱਸ ਰਿਹਾ ਕਿ ਤੁਹਾਡੇ ਤੋਂ ਉਮੀਦ ਕਿਉਂ ਕੀਤੀ ਜਾਏ। ਸੋ ਅਸੀਂ ਅਗਰ ਅਸੀਂ ਉਸ ਸਪੈਸ਼ਲ ਬਲੱਡ ਲਾਈਨ ਦਾ ਹਿੱਸਾ ਹਾਂ, ਇਸੇ ਕਰਕੇ ਹੀ ਮੈਸੇਜ ਆਏ, ਤਾਂ ਦੇਖੋ, ਉਸ ਸਪੈਸ਼ਲ ਬਲੱਡ ਲਾਈਨ ਦਾ ਹਿੱਸਾ ਹੋਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੈ ਕਿ ਉਹੀ ਵੰਸ਼ ਜਿਸ ਚੀਜ਼ ਤੇ ਖੜਾ ਰਿਹਾ, ਅਸੀਂ ਵੀ ਉਸੇ ਚੀਜ਼ ਨੂੰ ਅੱਗੇ ਲੈ ਕੇ ਚੱਲੀਏ। ਜਿਸ ਚੀਜ਼ ਉੱਤੇ ਸਾਡੇ ਪਿਓ ਦਾਦੇ ਖੜੇ ਰਹੇ, ਅਸੀਂ ਵੀ ਉਸੇ ਚੀਜ਼ ਉੱਤੇ ਖੜੇ ਰਹੀਏ। ਔਰ ਹੁਣ ਅਸੀਂ ਜ਼ਿਆਦਾ ਜ਼ਿੰਮੇਦਾਰ ਇਸ ਲਈ ਹਾਂ ਕਿਉਂਕਿ ਉਹਨਾਂ ਦੇ ਕੋਲ ਇੰਨੀਆਂ ਫੈਸਿਲਿਟੀਆਂ ਤੇ ਮੌਕੇ ਨਹੀਂ ਸੀਗੇ ਜਿੰਨੇ ਸਾਡੇ ਕੋਲ ਹਨ। ਅਸੀਂ ਸੁਣਦੇ ਹੀ ਪਿੱਛੇ ਆ ਪਰਸੋਂ ਚਾੜਪੁਰ ਪ੍ਰਚਾਰ ਭਾਈ ਹੁਣੀ ਕਰ ਰਹੇ ਸੀਗੇ ਕਿ ਉਦੋਂ ਜਦੋਂ ਅਸੀਂ ਮੈਸੇਜ ਆਏ ਤੇ ਇੰਨੇ ਜ਼ਿਆਦਾ ਆਪਸ਼ਨ ਨਹੀਂ ਸੀ ਮੈਸੇਜ ਪੜ੍ਹਨ ਦੇ ਵੀ, ਬਹੁਤ ਘੱਟ ਕਿਤੇ ਕਿਤਾਬ ਕੋਈ ਛਪਦੀ ਸੀ ਕਿ ਉਹੀ ਸਾਂਭ ਸਾਂਭ ਕੇ ਰੱਖਣੀ ਆ ਔਰ ਸਭ ਦੇ ਹੱਥਾਂ 'ਚ ਹੈ ਵੀ ਨਹੀਂ। ਹੁਣ ਅਸੀਂ ਜ਼ਿਆਦਾ ਜ਼ਿੰਮੇਦਾਰ ਇਸ ਲਈ ਆ ਕਿਉਂਕਿ ਆਪਣੇ ਕੋਲ ਫੈਸਿਲਿਟੀਆਂ ਜ਼ਿਆਦਾ ਹੈ। ਹੁਣ ਤੇ ਸੰਦੇਸ਼ਾਂ ਦੀ ਐਪਸ ਹੈ, ਹੁਣ ਤੇ ਇਦਾਂ ਦਾ ਸਿਸਟਮ ਹੈ ਕਿ ਤੁਸੀਂ ਕਿਹੜੇ ਵਰਡ ਤੇ ਸਰਚ ਕਰਨਾ ਚਾਹੁੰਦੇ ਹੋ, ਹਨਾ, ਤੁਹਾਨੂੰ ਪੂਰੇ ਸੰਦੇਸ਼ਾਂ 'ਚੋਂ ਸਭ ਕੁਝ ਮਿਲ ਜਾਏਗਾ। ਕੀ ਤੁਸੀਂ ਲੱਭਣਾ ਚਾਹੁੰਦੇ ਹੋ, ਸਭ ਕੁਝ ਤੁਹਾਨੂੰ ਮਿਲ ਜਾਏਗਾ। ਸਾਡੇ ਕੋਲ ਨੈਟ ਆ, ਆਇਤ ਲੱਭਣੀ ਸੌਖੀ ਆ, ਸਭ ਕੁਝ ਮੋਬਾਈਲਾਂ 'ਚ ਐਪਸ ਆ ਬਾਈਬਲ ਦੀ, ਸਾਰਾ ਕੁਝ। ਔਰ ਇਦਾਂ ਦੀ ਸਹੂਲਤਾਂ ਆ, ਫੋਨ 'ਚ ਸਾਰਾ ਕੁਝ ਗਾਂਦਾ ਮੰਦਾ ਹੀ ਨਹੀਂ ਹੈ, ਬਹੁਤ ਸਾਰੀਆਂ ਇਹ 'ਚ ਸਹੂਲਤਾਂ ਵੀ ਹੈ ਇਦਾਂ ਦੀਆਂ ਕਿ ਤੁਸੀਂ ਘਰ ਬੈਠੇ ਖੁਸ਼ਖਬਰੀ ਨੂੰ ਬੜੀ ਦੂਰ ਤੱਕ ਫੈਲਾ ਸਕਦੇ ਹੋ। ਹਾਲੇਲੂਇਆ। ਵਿਚਾਰੇ ਪੌਲੁਸ ਹੁਣਾਂ ਕੋ ਤੇ ਇਹਨਾਂ ਤਰ੍ਹਾਂ ਸਿਸਟਮ ਹੈ ਹੀ ਨਹੀਂ ਸੀ ਸਟੇਟਸ ਲਾਉਣ ਦਾ, ਹਨਾ। ਮੈਨੂੰ ਲੱਗਦਾ ਉਹਨਾਂ ਕੋ ਅਗਰ ਇਦਾਂ ਦੀਆਂ ਸਹੂਲਤਾਂ ਹੁੰਦੀਆਂ ਆਨਲਾਈਨ ਜਾਣ ਦੀ, ਜ਼ੂਮ ਤੇ ਮੀਟਿੰਗ ਕਰਨ ਦੀ, ਜਾਂ ਕਿਤੇ ਆਪਣੇ WhatsApp ਤੇ ਸਟੇਟਸ ਲਾਉਣ ਦੀ, ਤੇ ਉਹਨਾਂ ਨੇ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ ਕੀ ਕੁਛ ਕਰ ਦੇਣਾ ਸੀ। ਪਰ ਅਸੀਂ ਪਤਾ ਕੀ ਹੈ, ਜਿਹਨੂੰ ਕੋਈ ਸ਼ੇਅਰ ਪਸੰਦ ਆਇਆ ਉਹਨੇ ਚੱਲ ਸਟੇਟਸ ਤੇ, ਜੇ ਕਿਸੇ ਦੀ ਕਿਸੇ ਨਾਲ ਵਿਗੜ ਗਈ ਤੇ ਹੁਣ ਸਾਹਮਣੇ ਤੇ ਬੋਲਿਆ ਨਹੀਂ ਜਾਣਾ, ਚੱਲ ਸਟੇਟਸ ਤੇ, ਹਨਾ। ਜਿਹਨੂੰ ਕੋਈ ਫਨੀ ਵੀਡੀਓ ਪਸੰਦ ਆ ਗਈ, ਚੱਲ ਸ਼ੇਅਰ, ਚੱਲ ਉਹਨੂੰ ਉਹਨੂੰ ਸ਼ੇਅਰ ਕਰਨਾ ਏਦਾਂ ਬਸ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖੁਦਾ ਸਾਨੂੰ ਇਹਨਾਂ ਸਾਰੀਆਂ ਦਿੱਤੀਆਂ ਸਹੂਲਤਾਂ ਦਾ ਹਿਸਾਬ ਵੀ ਲਵੇਗਾ ਇੱਕ ਦਿਨ। ਜਿਹੜੇ ਰੀਚਾਰਜ ਤੇ ਪੈਸੇ ਖਰਚੇ, ਅਸੀਂ ਆਪਣੇ WhatsApp ਦੇ ਸਟੇਟਸ ਨੂੰ ਕਿਸ ਲਈ ਇਸਤੇਮਾਲ ਕੀਤਾ, ਇਹ ਯਾਦ ਰੱਖਿਓ। ਹੁਣ ਤੇ ਬੜਾ ਮਿੰਟ ਚ ਲਾ ਦਿੰਦੇ ਆ ਨਾ। ਪਰਮੇਸ਼ਰ ਪੁੱਛੇਗਾ, ਤੇਰੇ ਹੱਥ 'ਚ ਸਹੂਲਤ ਸੀਗੀ, ਤੂੰ ਸੈਂਕੜੇ ਹੀ ਆਪਣੇ ਫਰੈਂਡ ਲਿਸਟ ਬਣਾਏ, ਫੋਲੋਅਰ ਜੋੜੇ ਔਰ ਉਹਨਾਂ ਤੱਕ ਸ਼ੇਅਰ ਕੀ ਕੀਤਾ?
ਕੀ ਇਹਦਾ ਹਿਸਾਬ ਨਹੀਂ ਲਏਗਾ? ਮੈਂ ਕਿਉਂ ਕਹਿ ਰਿਹਾ ਕਿ ਜ਼ਿਆਦਾ ਤੁਹਾਡੇ ਤੋਂ ਇਸ ਲਈ ਉਮੀਦ ਕੀਤੀ ਜਾਂਦੀ ਹੈ ਕਿਉਂਕਿ ਸਾਡੇ ਕੋਲ ਸਹੂਲਤਾਂ ਜ਼ਿਆਦਾ ਆ। ਔਰ ਬਾਈਬਲ ਦਾ ਕਾਨੂੰਨ ਆ, ਜਿਹਨੂੰ ਜ਼ਿਆਦਾ ਦਿੱਤਾ ਗਿਆ ਉਹਨੂੰ ਜ਼ਿਆਦਾ ਪੁੱਛਿਆ ਵੀ ਜਾਣਾ ਹੈ।